ਮੇਰੇ ਕੋਲ ਇੱਕ ਕੇਸ ਆਇਆ ਮੈਟਰੀਮੋਨੀਅਲ। ਉਹਦੇ ਚ ਮੀਆਂ ਤੇ ਬੀਵੀ ਦੋਨੋਂ, ਇਹ ਕਿਤਾਬ 'ਚ ਵੀ ਰੈਫਰੈਂਸ ਆ ਉਹਦਾ। ਉਹਨਾਂ ਦਾ ਡਾਈਵੋਰਸ ਹੋ ਗਿਆ। ਬੜੀ ਵੱਡੀ ਗੱਲ ਦੱਸਣ ਲੱਗਿਆ ਤੁਹਾਨੂੰ। ਜਦੋਂ ਉਹਨਾਂ ਦਾ ਡਾਈਵੋਰਸ ਹੋ ਗਿਆ ਤਾਂ ਉਹਨਾਂ ਦੇ ਦੋ ਬੱਚੇ ਸੀ, ਇੱਕ ਬੇਟਾ, ਇੱਕ ਬੇਟੀ। ਉਹ ਭਾਰਤ ਤੇ ਪਾਕਿਸਤਾਨ ਵਾਂਗ ਕਦੇ ਉਹਦੇ ਕੋਲ ਚਲੇ ਜਾਇਆ ਕਰਨ ਬੱਚੇ, ਕਦੇ ਉਹਦੇ ਕੋਲ, ਕਦੇ ਇੱਕ ਇਹਦੇ ਕੋਲ ਆ ਜਾਇਆ ਕਰੇ, ਕਦੇ ਇੱਕ ਉਹਦੇ ਕੋਲ ਚਲਾ ਜਾਇਆ ਕਰੇ। ਉਹਨੇ ਡਾਈਵੋਰਸ ਲਿਆ ਤਾਂ ਲੜਕੀ ਨੇ ਕੇਸ ਪਾਇਆ ਪਰਮਾਨੈਂਟ ਐਲੀਮਨੀ ਦਾ, ਇੱਕ ਸੈਕਸ਼ਨ 25 ਦਾ ਸਾਡੇ ਹੁੰਦਾ ਵੀ ਡਾਈਵੋਰਸ ਤੋਂ ਬਾਅਦ ਵੀ ਪੈਸੇ ਮਿਲਦੇ ਨੇ as per the status of the husband. ਮੈਂ ਸ੍ਰੀ ਹਰੀ ਸਿੰਘ ਗਰੇਵਾਲ, ਸਾਡੇ ਸੈਸ਼ਨ ਜੱਜ ਸਾਹਿਬ ਜਿਹੜੇ ਹੁਣ ਬਣ ਕੇ ਆਏ ਨੇ ਚੰਡੀਗੜ੍ਹ, ਬੜੇ ਅੱਛੇ ਜੱਜ ਹੈ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਆਪਾਂ ਅੱਜ ਨਾ ਇਹ ਮੈਟਰੀਮੋਨੀਅਲ ਕੇਸ ਕੁਛ ਲੈ ਕੇ ਆਪਾਂ ਇਹਨਾਂ ਦੇ ਫੈਸਲੇ ਕਰਾਉਣੇ ਨੇ, ਕਿ ਆਪਣਾ ਕੰਮ ਇਹ ਨਹੀਂਗਾ ਵੀ ਆਪਾਂ ਫੈਸਲਾ ਕਰਤਾ, ਧਿਰਾਂ ਜੋ ਮਰਜ਼ੀ ਕਿਤੇ ਫਾਸਲੇ ਨਹੀਂ ਪਾਉਣੇ, ਅੱਜ ਆਪਾਂ ਕੁਝ ਕਰੀਏ।
ਫਾਸਲੇ ਨਹੀਂ ਪਾਉਣੇ।
ਸਰਦਾਰ ਬਹਾਦਰ 1 ਮਿੰਟ, 2 ਮਿੰਟ, ਅੱਧਾ ਘੰਟਾ ਨਹੀਂ ਸੀ, 2 ਘੰਟੇ ਲੱਗੇ, ਰਿਕਾਰਡ ਦੀ ਗੱਲ ਹੈ। ਅਸੀਂ ਉਸ ਬੇਟੀ ਨੂੰ, ਉਹਨੂੰ ਪਹਿਲਾਂ ਮੁੰਡੇ ਨੂੰ ਪੁੱਛਿਆ ਵੀ ਤੁਹਾਨੂੰ ਸਕੂਨ ਮਿਲ ਗਿਆ ਅਲੱਗ ਰਹਿ ਕੇ? ਅੱਖਾਂ 'ਚ ਪਾਣੀ। ਤੂੰ ਕਰਦਾ ਕੀ ਆ ਕਾਕਾ? ਮੈਂ ਜੀ ਐਸਡੀਓ ਬਿਜਲੀ ਬੋਰਡ 'ਚ। ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਤੁਸੀਂ ਲੋਕਾਂ ਦੇ ਘਰੇ ਤਾਂ ਰੋਸ਼ਨੀ ਕਰਦੇ ਹੋ, ਤੇਰੇ ਆਪਣੇ ਘਰੇ ਹਨੇਰਾ ਹੈ। ਹੋਰ ਆਂਸੂ ਵੱਧ ਗਏ ਉਹਦੇ। ਤੁਹਾਨੇ ਉਹਦੀ ਜੀ ਵਾਈਫ ਸੀ, ਬੇਟੀ, ਬੇਟਾ ਤੁਸੀਂ ਕੀ ਕਰਦੇ ਹੋ? ਕਹਿੰਦੀ ਮੈਂ ਟੀਚਰ ਹਾਂ ਜੀ। ਮੈਂ ਕਿਹਾ ਨਹੀਂ, ਤੁਸੀਂ ਟੀਚਰ ਦੇ ਕਾਬਲ ਨਹੀਂ। ਕਹਿੰਦੇ ਕਿਉਂ? ਮੈਂ ਕਿਹਾ ਜੀ ਇੱਕ ਟੀਚਰ ਹੈ, ਉਹ ਲੋਕਾਂ ਨੂੰ ਚਾਨਣ ਵੰਡਦਾ ਹੈ। ਗੁਰੂ, ਗੁਰੂ ਦਾ ਮਤਲਬ ਹੈ ਹਨੇਰੇ ਤੋਂ ਚਾਨਣ ਵੱਲ, ਭਵਿੱਖ ਦੇ ਤੁਸੀਂ ਘਾੜੇ ਹੋ ਤੇ ਤੁਸੀਂ ਆਪਣੇ ਆਪ ਨੂੰ ਗਿਆਨ ਨਹੀਂ ਲੈ ਸਕਦੇ।
ਭਵਿੱਖ
She was also in tears.
ਓ।
ਉਹ ਬੱਚੇ ਸਾਡੇ ਕੰਨੀ ਇਸ ਤਰ੍ਹਾਂ ਦੀਆਂ ਨਜ਼ਰਾਂ ਨਾਲ ਦੇਖਦੇ ਨੇ ਜਿਵੇਂ ਕੋਈ ਕਿਸੇ ਪਰਮਾਤਮਾ ਵੱਲ ਦੇਖ ਰਿਹਾ ਹੁੰਦਾ। ਅਸੀਂ ਇੱਕ ਛੋਟੀ ਜਿਹੀ ਚੀਜ਼ ਆ। ਮੈਂ ਕਿਹਾ ਇਹਨਾਂ ਬੱਚਿਆਂ ਤੋਂ ਤੁਹਾਨੂੰ ਪਾਪ ਲੱਗੂ, ਇਹ ਬੱਚਿਆਂ ਦੀ ਤੁਸੀਂ ਜ਼ਿੰਦਗੀ ਰੋਲ ਰਹੇ ਹੋ ਆਪਦੀ ਈਗੋ ਨੂੰ ਸੈਟੀਸਫਾਈ ਕਰਨ ਵਾਸਤੇ, ਆਪਦੇ ਈਗੋ, ਐਂਗਰ ਤੇ ਐਂਗਜ਼ਾਇਟੀ ਨੂੰ ਸੈਟੀਸਫਾਈ ਕਰਨ ਵਾਸਤੇ। ਸਰਦਾਰ ਬਹਾਦਰ, ਇਹ ਗੱਲ ਦੱਸਦੇ ਮੈਨੂੰ ਕਿੰਨੀ ਰੂਹ ਨੂੰ ਸਕੂਨ ਹੋ ਰਿਹਾ ਹੈ। ਦੋਨਾਂ ਨੂੰ ਅਸੀਂ ਇਕੱਠੇ ਕਰਤਾ, ਡਾਈਵੋਰਸ ਸੈੱਟ ਅਸਾਈਡ ਹੋ ਗਿਆ, ਕੇਸ ਵਾਪਸ, ਬੱਚੇ ਚਲੇ ਗਏ। ਉਹ ਜੋ ਨਜ਼ਾਰਾ ਦੇਖਣ ਵਾਲਾ ਸੀ, ਉਹ ਕਿਸੇ ਵਸੇ ਮਤਲਬ ਸਵਰਗ ਤੋਂ ਘੱਟ ਨਜ਼ਾਰਾ ਨਹੀਂ ਸੀਗਾ। ਕਿੰਨਾ ਸਕੂਨ ਮਿਲਦਾ। ਇਹੋ ਜਿਹੇ ਅਸੀਂ ਹਜ਼ਾਰਾਂ ਕੇਸ ਡਿਸਾਈਡ ਕਰਵਾਤੇ ਹੈ।
ਕੀ ਬਾਤ।
ਪਰ ਤੁਹਾਨੂੰ ਇੱਥੇ ਗੱਲ ਮੈਂ ਹੋਰ ਦੱਸਣੀ ਚਾਹੁੰਦਾ, ਕਈ ਵਾਰੀ ਕੀ ਹੁੰਦਾ, ਜਿੱਥੇ ਅਸੀਂ ਹਜ਼ਾਰਾਂ ਕੇਸ ਡਿਸਾਈਡ ਕਰਾਏ ਨਾ, ਇੱਕ ਅੱਧਾ ਕੋਈ ਐਡੇਮੈਂਟ ਕੇਸ ਐਸਾ ਵੀ ਆ ਜਾਂਦਾ ਹੈ। ਬਲਕਿ ਮੈਂ ਤੁਹਾਡੇ ਚੈਨਲ ਤੋਂ ਇਹ ਸਿਫਾਰਿਸ਼ ਵੀ ਕਰਾਂਗਾ ਤੇ ਗੁਜ਼ਾਰਿਸ਼ ਵੀ ਕਰਾਂਗਾ ਕੁਝ ਬੇਟੀਆਂ ਨੂੰ ਕਿ ਮਮਤਾ ਨੂੰ ਮਰਨ ਨਹੀਂ ਦੇਣਾ। ਜਦੋਂ ਮੈਂ ਸੈਸ਼ਨ ਜੱਜ ਬਠਿੰਡਾ ਸੀ ਤਾਂ ਇੱਕ ਲੜਕੀ ਦਾ ਆਪਣੇ ਘਰ ਵਾਲੇ ਨਾਲ ਕੋਈ ਤਕਰਾਰ ਹੋ ਗਿਆ। ਉਹਦੇ ਤਿੰਨ ਬੱਚੇ, ਇੱਕ ਵੱਡਾ, ਇੱਕ ਉਹਦੇ ਕੁੱਛੜ ਚ ਤੇ ਇੱਕ ਉਸ ਤੋਂ ਛੋਟਾ, ਮਤਲਬ ਵਿਚਕਾਰਲਾ।
ਮੈਂ ਉਹਨੂੰ ਕਿਹਾ, ਮੈਂ ਕਿਹਾ, ਬੇਟਾ, ਤੁਹਾਡਾ ਅੱਛਾ ਵਕਤ ਰਿਹਾ ਹੋਊਗਾ, ਤੁਹਾਡੇ ਤਿੰਨ ਬੱਚੇ ਨੇ, ਤੁਸੀਂ ਇਹ ਪਾਪ ਨਾ ਕਰੋ, ਤੁਸੀਂ ਇਹਨੂੰ ਲੈ ਜਾਓ। ਜੇ ਤੁਸੀਂ ਇਹਨੂੰ ਨਹੀਂ ਪਾਲ ਸਕਦੇ ਤਾਂ ਅਸੀਂ ਇਸ ਨੂੰ ਇੱਥੇ ਕਿਸੇ ਨੂੰ ਹੋਰ ਪਰਵਰਿਸ਼ ਵਾਸਤੇ ਦੇ ਦਿੰਦੇ ਹਾਂ। ਸਰਦਾਰ ਬਹਾਦਰ, ਤੁਸੀਂ ਹੈਰਾਨ ਹੋਵੋਗੇ, ਉਹ ਸਾਡੇ ਬੈਂਚ ਤੇ ਰੱਖ ਗਈ ਬੱਚਾ।
ਅੱਛਾ ਜੀ।
ਉਹ ਲੜਕੀ। ਤਾਂ ਸਾਡੇ ਕੋਲ ਤਾਂ ਹੁਣ ਐਜ਼ ਸੈਸ਼ਨ ਜੱਜ ਪਾਵਰ ਬੜੀ ਹੁੰਦੀ ਹੈ, ਅਸੀਂ ਤਾਂ ਉੱਥੇ ਲੇਡੀ ਪੁਲਿਸ ਨੂੰ ਭੇਜ ਕੇ ਉਹਨੂੰ ਬੁਲਾ ਕੇ ਉਹਨੂੰ ਮਸਾਂ ਉਹ ਕੀਤਾ। ਮਤਲਬ ਜਿਹੜੇ ਬੰਦੇ ਇਸ ਤਰ੍ਹਾਂ ਦੇ ਨੇ, ਉਹਨਾਂ ਲਈ ਮੇਰੀ ਇਹ ਗੁਜ਼ਾਰਿਸ਼ ਹੈ ਵੀ ਜਿਹੜੀਆਂ ਕੁੜੀਆਂ ਨੇ, ਸਾਡੀਆਂ ਬੇਟੀਆਂ ਨੇ, ਉਹਨਾਂ ਨੂੰ ਸਮਝਣ ਦੀ ਲੋੜ ਹੈ। ਮਮਤਾ ਇੱਕ ਐਸੀ ਚੀਜ਼ ਹੈ, ਜਿਸ ਦਿਨ ਇਹ ਮਰ ਗਈ ਨਾ ਜੀ, ਉਹਦੇ ਧਰਤੀ ਨੇ ਭਾਰ ਨਹੀਂ ਝੱਲਣਾ।